ਓਕੇ ਬਾਈ।
ਉਸ ਤੋਂ ਬਾਅਦ ਡਬਲ ਫੈਨ ਆ ਗਏ ਜੀ ਆਪਣੇ ਕੋਲ, ਰੋਕ ਲਾਈਟ ਦਾ ਡਬਲ ਟਾਵਰ ਫੈਨ ਉਹਨੂੰ ਕਹਿੰਦੇ ਨੇ। ਇਹਦਾ ਬੈਟਰੀ ਬੈਕਅਪ ਹੈਗਾ ਜੀ ਤਕਰੀਬਨ ਚਾਰ ਘੰਟੇ ਦਾ ਬੈਟਰੀ ਬੈਕਅਪ ਹੈ। ਇਹ ਆਪਣੀ ਮਰਜ਼ੀ ਨਾਲ ਤੁਸੀਂ ਉੱਪਰਲਾ ਪੱਖਾ ਚਲਾਣਾ ਹੈ, ਉੱਪਰਲਾ ਚਲਾ ਲਓ, ਨੀਚੇ ਵਾਲਾ ਚਲਾਣਾ ਹੈ, ਨੀਚੇ ਵਾਲਾ ਚਲਾ ਲਓ।
ਹਾਂਜੀ ਵੀਰੇ।
ਹਾਂ, ਬੜਾ ਵਧੀਆ ਫੈਨ ਹੈ।
ਓਕੇ ਵੀਰੇ।
ਚਾਰੇ ਪਾਸੇ ਜਿੱਧਰ ਮਰਜ਼ੀ ਹਵਾ ਇਹਦੀ ਲੈ ਸਕਦੇ ਹੋ ਰੋਟੇਟ ਕਰਕੇ। ਆ ਕੰਪਨੀ ਪੜਵਾ ਦਿਓ। ਹਾਂ, ਰੋਕ ਲਾਈਟ ਕੰਪਨੀ ਦਾ ਰਹੇਗਾ, ਛੇ ਮੰਥ ਦੀ ਗਰੰਟੀ ਰਹੇਗੀ, ਸੀਜ਼ਨ ਦੀ ਪੂਰੀ ਅਸੀਂ ਗਰੰਟੀ ਦਵਾਂਗੇ।
ਓਕੇ।
ਹੋਏ ਨੇ ਜੀ ਆਪਣੇ ਕੋਲ ਇਹ ਟੈਸਟਰ ਪੈਨ, ਐਡੀ ਵਧੀਆ ਕੁਆਲਿਟੀ ਦੇ ਨੇ ਭਾਜੀ। ਜਿਵੇਂ ਮੰਨ ਲਓ ਕਿਸੇ ਦੀ ਕੋਈ ਵੀ ਤਾਰ ਐਦਾਂ ਟੁੱਟੀ ਹੋਈ ਹੈ ਵਿੱਚੋਂ, ਜਿਹਨੇ ਤਾਰ ਦਾ ਟਾਂਕਾ ਵੀ ਵੇਖਣਾ ਵੀ ਤਾਰ ਦਾ ਡਿਫੈਕਟ ਕਿੱਥੋਂ ਪਿਆ, ਉਹ ਤਾਰ ਦੇ ਉੱਤੇ ਤੁਸੀਂ ਐਦਾਂ ਫੇਰਦੇ ਜਾਓਗੇ, ਉੱਥੇ ਹੀ ਤੁਹਾਨੂੰ ਦੱਸ ਦੇਗਾ ਵੀ ਇੱਥੋਂ ਤਾਰ ਟੁੱਟੀ ਹੋਈ ਹੈ, ਉੱਥੋਂ ਤਾਰ ਤੋੜ ਕੇ ਆਪਾਂ ਸੈੱਟ ਕਰ ਸਕਦੇ ਹਾਂ।
ਹਾਂਜੀ।
ਇਹ ਡਬਲ ਅਰਥ ਵਾਲਾ ਪੇਚਕਸ ਹੈ, ਸਿਰਫ ਔਰ ਸਿਰਫ ਨੱਬੇ ਰੁਪਏ ਦਾ ਜੀ।
ਓਕੇ ਵੀਰੇ। ਓਕੇ।
ਪਤਾ ਹੈ ਪਿੱਛੇ ਇੱਕ ਅਹਿਮਦਾਬਾਦ ਵਿੱਚ ਪੈਟਰੋਲ ਦਾ ਇੱਕ ਟਰੱਕ ਜਿਹੜਾ ਸੀ ਆਪਣਾ ਧਮਾਕਾ ਹੋਇਆ ਸੀ, ਨਾਲ ਜਿਹੜੇ ਗੱਡੀਆਂ ਵਾਲੇ ਫਸੇ ਸਨ, ਉਹਨਾਂ ਦੀਆਂ ਗੱਡੀਆਂ ਦੇ ਦਰਵਾਜ਼ੇ ਬੰਦ ਰਹਿ ਗਏ ਸੀ, ਵਿਚਾਰੇ ਦਰਵਾਜ਼ੇ ਵੀ ਨਹੀਂ ਖੋਲ ਸਕੇ।
ਹਾਂਜੀ। ਓਕੇ।
ਆਹ ਦੇਖੋ ਟੋਰਚ ਆਈ ਹੋਈ ਹੈ ਐਮਰਜੈਂਸੀ ਰੱਖਣ ਵਾਸਤੇ ਗੱਡੀਆਂ 'ਚ, ਇੱਕ ਕਿਲੋਮੀਟਰ ਤੱਕ ਇਹਦੀ ਰੇਂਜ ਰਹੇਗੀ, ਨਾਲ ਤੁਹਾਨੂੰ ਟੋਰਚ ਦਾ ਵੀ ਫਾਇਦਾ ਦੇਗੀ। ਇੱਥੋਂ ਸੀਟ ਬੈਲਟ ਕੱਟੀ ਜਾਂਦੀ ਏ, ਇਹਨੂੰ ਤੁਸੀਂ ਬਸ ਸ਼ੀਸ਼ੇ ਦੇ ਉੱਤੇ ਮਾਰਨਾ, ਸਾਰਾ ਸ਼ੀਸ਼ਾ ਕਰੈਕ ਹੋ ਜਾਏਗਾ ਜੀ। ਐਮ ਜ਼ੈਡ ਦੀ ਟੋਰਚ ਏ, ਪੂਰਾ ਹੈਵੀ weight ਵਿੱਚ ਰਹੇਗਾ, ਸਾਢੇ ਛੇ ਸੌ ਰੁਪਏ ਦੀ ਸਿਰਫ ਤੁਹਾਨੂੰ ਟੋਰਚ ਦਵਾਂਗੇ।
ਹੂੰ। ਇਹ
ਆਹ ਦੋ ਲੀਟਰ ਵਾਲਾ ਪੱਖਾ ਮੰਗਾਇਆ ਸੀ, ਇੱਕ ਆ ਪਿੱਛੇ ਦਿਖਾਇਆ ਸੀ ਨਾ, ਇਹ ਵਾਲਾ ਮਿੰਨੀ ਕੂਲਰ ਦਿਖਾਇਆ ਸੀ। ਇਹਦਾ ਪਾਣੀ ਜਿਹੜਾ ਜਲਦੀ ਖਤਮ ਹੋ ਜਾਂਦਾ, ਇੱਕ ਦਿਨ 'ਚ, ਪੂਰੇ ਇੱਕ ਦਿਨ 'ਚ ਇਹਦੀ ਇਹ ਟੈਂਕੀ ਖਤਮ ਹੁੰਦੀ ਹੈ।
ਹਾਂਜੀ ਹਾਂਜੀ।
ਆਹ ਹੈ ਜੀ ਦੋ ਦੋ ਲੀਟਰ ਪਾਣੀ ਇਹਦੇ 'ਚ ਪੈਂਦਾ ਜੀ। ਇਹਨੂੰ ਤੁਸੀਂ ਇੱਕ ਘਰ ਹੀ ਚਲਾ ਕੇ ਔਨ ਕਰ ਦੇਣਾ, ਇਹਦੇ ਵਿੱਚ ਦੋ ਲੀਟਰ ਪਾਣੀ ਪਏਗਾ, ਦੋ ਦਿਨ ਇਹਦਾ ਪਾਣੀ ਮੁੱਕੇਗਾ ਨਹੀਂ ਜੀ।
ਓ ਇਹ ਚਾਰਜ ਹੋ ਜਾਂਦਾ ਜੀ?
ਹਾਂਜੀ, ਚਾਰ ਇਹ ਡਾਇਰੈਕਟ ਲਗਾ ਕੇ ਚੱਲਦਾ ਭਾਜੀ।
ਇਹ ਡਾਇਰੈਕਟ ਆ।
ਚਾਰਜਿੰਗ ਵਾਲੇ ਵੀ ਆਪਣੇ ਕੋਲ ਮਿਲ ਜਾਂਦੇ ਨੇ ਜੀ, ਚਾਰਜਿੰਗ ਵਾਲੇ ਦੋ ਘੰਟੇ ਤਿੰਨ ਘੰਟੇ ਚਾਰਜਿੰਗ ਵਾਲੇ, ਉਹ ਵੀ ਮੈਂ ਮਾਡਲ ਤੁਹਾਨੂੰ ਦਿਖਾਣਾ ਵਾ। ਇਹ ਇਨਵੇਟਰ ਤੇ ਵੀਰ ਜੀ, ਪਾਵਰ ਬੈਂਕ ਤੇ, ਪਾਵਰ ਬੈਂਕ ਤੇ ਲਗਾਤਾਰ ਤਿੰਨ ਦਿਨ ਚੱਲੇਗਾ, ਦਸ ਹਜ਼ਾਰ ਐਮ ਏ ਐਚ ਦੀ ਬੈਟਰੀ ਦੇ ਤਿੰਨ ਦਿਨ ਲਗਾਤਾਰ ਚੱਲੇਗਾ ਬਿਨਾਂ ਬ੍ਰੇਕ ਤੋਂ।
ਇਹ ਇਨਵਰਟਰ ਤੇ ਵੀ ਚੱਲ ਪਊ ਇਹਦਾ? ਕੀ ਪ੍ਰਾਈਜ਼ ਹੈ ਇਹਦਾ?
ਇਹ ਤੁਹਾਨੂੰ ਦੇਣ ਜਾ ਰਹੇ ਹਾਂ ਸਿਰਫ ਔਰ ਸਿਰਫ ਬਾਰਾਂ ਸੌ ਪੰਜਾਹ ਰੁਪਏ ਦਾ, ਛੇ ਮੰਥ ਦੀ ਵਾਰੰਟੀ ਰਹੇਗੀ ਇਹ ਪੱਖੇ। ਆਪਣੇ ਕੋਲ ਮਿੰਨੀ ਪ੍ਰਿੰਟਰ ਸਾਢੇ ਅੱਠ ਸੌ ਰੁਪਏ ਦਾ ਮਿੰਨੀ ਪ੍ਰਿੰਟਰ ਹੈ। ਸਕੂਲ ਸ਼ੁਰੂ ਹੋ ਚੁੱਕੇ ਨੇ, ਜਿਹੜੇ ਜਿਹੜੇ ਬੱਚਿਆਂ ਨੂੰ ਸਕੂਲੋਂ ਡਾਇਗਰਾਮ ਵਗੈਰਾ ਬਣਾਉਣ ਲਈ ਮਿਲਦਾ। ਆ ਅਸੀਂ ਪਾਵਰ ਇਹਨੂੰ ਔਨ ਕਰਨਾ ਇੱਥੋਂ ਦੀ, ਮਿੰਨੀ ਪ੍ਰਿੰਟਰ ਨੂੰ ਔਨ ਕਰਕੇ ਇਹਦੇ ਵਿੱਚ ਇੱਥੇ ਰੋਲਰ ਪੈਂਦਾ ਭਾਜੀ, ਰੋਲਰ ਪਾ ਕੇ ਇਹਨੂੰ ਐਪ ਡਾਊਨਲੋਡ ਕਰਨਾ, ਐਪ ਡਾਊਨਲੋਡ ਕਰਕੇ ਜੋ ਮਰਜ਼ੀ ਆਪਣੇ ਡਾਇਗਰਾਮ ਕੱਢੀ ਜੋ। ਕਾ ਫੈਨ ਆਇਆ ਹੋਇਆ ਜੀ ਆਪਣੇ ਕੋਲ, ਇਹ ਫੈਨ ਵੀ ਬੜਾ ਵਧੀਆ ਹੈ, ਤਿੰਨ ਤੋਂ ਚਾਰ ਘੰਟੇ ਬੈਟਰੀ ਬੈਕਅਪ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਲੁਧਿਆਣੇ ਫੀਲਡਗੰਜ ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਕਾਸਮੈਟਿਕ ਦਾ ਹੋਰ ਸਮਾਨ। ਕਾਫੀ ਸਮਾਨ ਬਾਈ ਕੋਲ ਨਵਾਂ ਆਇਆ ਹੋਇਆ ਤੇ ਕੰਪਨੀ ਦਾ ਸਮਾਨ ਹੋਊ ਤੇ ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਵੀਡੀਓ ਨਾਲ ਬਣੇ ਰਹੋ ਅੱਜ ਜੀ।
ਇੱਕ ਆ ਜਿਵੇਂ ਤੁਹਾਨੂੰ ਪਤਾ ਪਿੱਛੇ ਇੱਕ ਅਹਿਮਦਾਬਾਦ ਵਿੱਚ ਪੈਟਰੋਲ ਦਾ ਇੱਕ ਟਰੱਕ ਜਿਹੜਾ ਸੀ ਆਪਣਾ ਧਮਾਕਾ ਹੋਇਆ ਸੀ, ਨਾਲ ਜਿਹੜੇ ਗੱਡੀਆਂ ਵਾਲੇ ਫਸੇ ਸਨ, ਉਹਨਾਂ ਦੀਆਂ ਗੱਡੀਆਂ ਦੇ ਦਰਵਾਜ਼ੇ ਬੰਦ ਰਹਿ ਗਏ ਸੀ, ਵਿਚਾਰੇ ਦਰਵਾਜ਼ੇ ਵੀ ਨਹੀਂ ਖੋਲ ਸਕੇ।
ਹਾਂਜੀ। ਓਕੇ।
ਆਹ ਦੇਖੋ ਟੋਰਚ ਆਈ ਹੋਈ ਹੈ ਐਮਰਜੈਂਸੀ ਰੱਖਣ ਵਾਸਤੇ ਗੱਡੀਆਂ 'ਚ, ਇੱਕ ਕਿਲੋਮੀਟਰ ਤੱਕ ਇਹਦੀ ਰੇਂਜ ਰਹੇਗੀ, ਨਾਲ ਤੁਹਾਨੂੰ ਟੋਰਚ ਦਾ ਵੀ ਫਾਇਦਾ ਦੇਗੀ। ਇੱਥੋਂ ਸੀਟ ਬੈਲਟ ਕੱਟੀ ਜਾਂਦੀ ਏ, ਇਹਨੂੰ ਤੁਸੀਂ ਬਸ ਸ਼ੀਸ਼ੇ ਦੇ ਉੱਤੇ ਮਾਰਨਾ, ਸਾਰਾ ਸ਼ੀਸ਼ਾ ਕਰੈਕ ਹੋ ਜਾਏਗਾ ਜੀ। ਐਮ ਜ਼ੈਡ ਦੀ ਟੋਰਚ ਏ, ਪੂਰਾ ਹੈਵੀ weight ਵਿੱਚ ਰਹੇਗਾ।
ਹੂੰ। ਇਹ
ਸਾਢੇ ਛੇ ਸੌ ਰੁਪਏ ਦੀ ਸਿਰਫ ਤੁਹਾਨੂੰ ਟੋਰਚ ਦਵਾਂਗੇ ਗਰੰਟੀ ਦੇ ਨਾਲ। ਇਹਦਾ ਬੈਟਰੀ ਬੈਕਅਪ ਦੋ ਘੰਟੇ ਦਾ ਬੈਕਅਪ ਰਹੇਗਾ ਤੇ ਛੇ ਮੰਥ ਦੀ ਇਹਦੀ ਗਰੰਟੀ ਰਹੇਗੀ ਟੋਰਚ ਦੀ ਜੀ। ਇਹ ਐਮਰਜੈਂਸੀ ਕਾਰ ਵਿੱਚ ਰੱਖਣ ਵਾਸਤੇ ਵੀ ਜੀ।
ਓਕੇ ਵੀਰੇ। ਠੀਕ ਹੈ ਵੀਰੇ।
ਉਸ ਤੋਂ ਬਾਅਦ ਇੱਕ ਆ ਟੈਸਟਰ ਪੈਨ ਆਏ ਹੋਏ ਨੇ ਜੀ ਆਪਣੇ ਕੋਲ। ਇਹ ਟੈਸਟਰ ਪੈਨ ਐਡੀ ਵਧੀਆ ਕੁਆਲਿਟੀ ਦੇ ਨੇ ਭਾਜੀ, ਜਿਵੇਂ ਮੰਨ ਲਓ ਕਿਸੇ ਦੀ ਕੋਈ ਵੀ ਤਾਰ ਐਦਾਂ ਟੁੱਟੀ ਹੋਈ ਹੈ ਵਿੱਚੋਂ, ਜਿਹਨੇ ਤਾਰ ਦਾ ਟਾਂਕਾ ਵੀ ਵੇਖਣਾ ਵੀ ਤਾਰ ਦਾ ਡਿਫੈਕਟ ਕਿੱਥੋਂ ਪਿਆ, ਉਹ ਤਾਰ ਦੇ ਉੱਤੇ ਤੁਸੀਂ ਐਦਾਂ ਫੇਰਦੇ ਜਾਓਗੇ, ਉੱਥੇ ਹੀ ਤੁਹਾਨੂੰ ਦੱਸ ਦੇਗਾ ਵੀ ਇੱਥੋਂ ਤਾਰ ਟੁੱਟੀ ਹੋਈ ਹੈ, ਉੱਥੋਂ ਤਾਰ ਤੋੜ ਕੇ ਆਪਾਂ ਸੈੱਟ ਕਰ ਸਕਦੇ ਹਾਂ।
ਹਾਂਜੀ।
ਇਹ ਡਬਲ ਅਰਥ ਵਾਲਾ ਪੇਚਕਸ ਹੈ, ਸਿਰਫ ਔਰ ਸਿਰਫ ਨੱਬੇ ਰੁਪਏ ਦਾ ਜੀ।
ਓਕੇ ਵੀਰੇ। ਓਕੇ ਵੀਰੇ।
ਉਸ ਤੋਂ ਬਾਅਦ ਆਹ ਸਟਿੱਕ ਆਈ ਹੋਈ ਹੈ ਜੀ ਗੱਡੀ 'ਚ ਰੱਖਣ ਵਾਸਤੇ, ਬੜੀ ਵਧੀਆ ਸਟਿੱਕ ਹੈ। ਆਹ ਦੇਖੋ, ਲੋਕ ਹੋ ਗਈ ਸਟਿੱਕ।
ਓਕੇ, ਹਾਂ, ਸੇਫ ਸੇਫਟੀ ਲਈ ਜਾਂਦਾ ਗੱਡੀ।
ਪ੍ਰੋਪਰ weight ਹੈ ਵੀਰ ਜੀ ਇਹਦਾ ਪੰਜ ਸੌ ਅਠੱਤੀ ਗ੍ਰਾਮ, ਅੱਧਾ ਕਿਲੋ ਪਲੱਸ weight ਰਹੇਗਾ। ਸਭ ਤੋਂ ਹੈਵੀ ਕੁਆਲਿਟੀ ਦੀ ਰਹੇਗੀ। ਇੱਕ ਮਾਰਨੀ ਇੱਟ ਵੀ ਤੋੜ ਦੇਗੀ ਜੀ, ਐਦਾਂ ਮਾਰ ਕੇ ਲੋਕ ਹੋ ਜਾਂਦੀ।
ਅੱਜ ਪਹਿਲਾਂ
ਐਮਰਜੈਂਸੀ ਬਹੁਤ ਵਧੀਆ ਚੀਜ਼ ਹੈ ਗੱਡੀ 'ਚ ਰੱਖਣ ਵਾਸਤੇ ਜੀ।
ਇਹ ਕਿੰਨੇ ਦੀ ਆ?
ਇਹ ਵੀ ਜੀ ਸਿਰਫ ਸਾਢੇ ਤਿੰਨ ਸੌ ਰੁਪਏ ਦੀ, ਅਨਬੀਟੇਬਲ ਪ੍ਰਾਈਸ ਰਹੇਗਾ, ਪ੍ਰਾਈਸ 'ਚ ਤੁਹਾਨੂੰ ਕੋਈ ਵੀ ਨਹੀਂ ਦੇਗਾ ਜੀ।
ਓਕੇ ਵੀਰੇ। ਓਕੇ ਬਾਈ।
ਉਸ ਤੋਂ ਬਾਅਦ ਆਪਣੇ ਕੋਲ ਪੱਖੇ ਆ ਗਏ ਹੋਏ ਨੇ ਬੜੇ ਬੜੇ ਵਧੀਆ। ਆਹ ਦੋ ਲੀਟਰ ਵਾਲਾ ਪੱਖਾ ਮੰਗਾਇਆ ਸੀ ਇੱਕ, ਆ ਪਿੱਛੇ ਦਿਖਾਇਆ ਸੀ ਨਾ, ਇਹ ਵਾਲਾ ਮਿੰਨੀ ਕੂਲਰ ਦਿਖਾਇਆ ਸੀ। ਇਹਦਾ ਪਾਣੀ ਜਿਹੜਾ ਜਲਦੀ ਖਤਮ ਹੋ ਜਾਂਦਾ, ਇੱਕ ਦਿਨ 'ਚ, ਪੂਰੇ ਇੱਕ ਦਿਨ 'ਚ ਇਹਦੀ ਇਹ ਟੈਂਕੀ ਖਤਮ ਹੁੰਦੀ ਹੈ।
ਹਾਂਜੀ ਹਾਂਜੀ।
ਆਹ ਹੈ ਜੀ ਦੋ ਦੋ ਲੀਟਰ ਪਾਣੀ ਇਹਦੇ 'ਚ ਪੈਂਦਾ ਜੀ। ਇਹਨੂੰ ਤੁਸੀਂ ਇੱਕ ਘਰ ਹੀ ਚਲਾ ਕੇ ਔਨ ਕਰ ਦੇਣਾ, ਇਹਦੇ ਵਿੱਚ ਦੋ ਲੀਟਰ ਪਾਣੀ ਪਏਗਾ, ਦੋ ਦਿਨ ਇਹਦਾ ਪਾਣੀ ਮੁੱਕੇਗਾ ਨਹੀਂ ਜੀ।
ਓ ਇਹ ਚਾਰਜ ਹੋ ਜਾਂਦਾ ਜੀ?
ਹਾਂਜੀ, ਚਾਰ ਇਹ ਡਾਇਰੈਕਟ ਲਗਾ ਕੇ ਚੱਲਦਾ ਭਾਜੀ।
ਇਹ ਡਾਇਰੈਕਟ ਆ?
ਚਾਰਜਿੰਗ ਵਾਲੇ ਵੀ ਆਪਣੇ ਕੋਲ ਮਿਲ ਜਾਂਦੇ ਨੇ ਜੀ, ਚਾਰਜਿੰਗ ਵਾਲੇ ਦੋ ਘੰਟੇ ਤਿੰਨ ਘੰਟੇ ਚਾਰਜਿੰਗ ਵਾਲੇ, ਉਹ ਵੀ ਮੈਂ ਮਾਡਲ ਤੁਹਾਨੂੰ ਦਿਖਾਣਾ ਵਾ। ਇਹ ਇਨਵੇਟਰ ਤੇ ਵੀਰ ਜੀ ਪਾਵਰ ਬੈਂਕ ਤੇ, ਪਾਵਰ ਬੈਂਕ ਤੇ ਲਗਾਤਾਰ ਤਿੰਨ ਦਿਨ ਚੱਲੇਗਾ।
ਇਹ ਇਨਵਰਟਰ ਤੇ ਵੀ ਚੱਲ ਪਊ ਇਹਦਾ?
ਦਸ ਹਜ਼ਾਰ ਐਮ ਏ ਐਚ ਦੀ ਬੈਟਰੀ ਦੇ ਤਿੰਨ ਦਿਨ ਲਗਾਤਾਰ ਚੱਲੇਗਾ ਬਿਨਾਂ ਬ੍ਰੇਕ ਤੋਂ।
ਕੀ ਪ੍ਰਾਈਸ ਹੈ ਇਹਦਾ?
ਇਹ ਤੁਹਾਨੂੰ ਦੇਣ ਜਾ ਰਹੇ ਹਾਂ ਸਿਰਫ ਔਰ ਸਿਰਫ ਬਾਰਾਂ ਸੌ ਪੰਜਾਹ ਰੁਪਏ ਦਾ, ਛੇ ਮੰਥ ਦੀ ਵਾਰੰਟੀ ਰਹੇਗੀ ਇਹ ਪੱਖੇ ਦੀ।
ਓ ਓਕੇ ਵੀਰੇ।
ਦੋ ਲੀਟਰ ਇਹਦੇ ਵਿੱਚ ਪਾਣੀ ਪੈਂਦਾ ਜੀ।
ਠੀਕ ਆ ਵੀਰੇ।
ਉਸ ਤੋਂ ਬਾਅਦ ਆ ਅੱਗੇ ਆ ਜਾਓ, ਤੁਹਾਨੂੰ ਦਿਖਾਉਂਦੇ ਹਾਂ। ਇੱਕ ਆ ਆਇਆ ਆਪਣੇ ਕੋਲ ਮਿੰਨੀ ਪ੍ਰਿੰਟਰ, ਸਾਢੇ ਅੱਠ ਸੌ ਰੁਪਏ ਦਾ ਮਿੰਨੀ ਪ੍ਰਿੰਟਰ ਹੈ। ਸਕੂਲ ਸ਼ੁਰੂ ਹੋ ਚੁੱਕੇ ਨੇ, ਜਿਹੜੇ ਜਿਹੜੇ ਬੱਚਿਆਂ ਨੂੰ ਸਕੂਲੋਂ ਡਾਇਗਰਾਮ ਵਗੈਰਾ ਬਣਾਉਣ ਲਈ ਮਿਲਦਾ ਆ। ਅਸੀਂ ਪਾਵਰ ਇਹਨੂੰ ਔਨ ਕਰਨਾ ਇੱਥੋਂ ਦੀ, ਮਿੰਨੀ ਪ੍ਰਿੰਟਰ ਨੂੰ ਔਨ ਕਰਕੇ ਇਹਦੇ ਵਿੱਚ ਇੱਥੇ ਰੋਲਰ ਪੈਂਦਾ ਭਾਜੀ। ਰੋਲਰ ਪਾ ਕੇ ਇਹਨੂੰ ਐਪ ਡਾਊਨਲੋਡ ਕਰਨਾ। ਐਪ ਡਾਊਨਲੋਡ ਕਰਕੇ ਜੋ ਮਰਜ਼ੀ ਆਪਣੇ ਡਾਇਗਰਾਮ ਕੱਢੀ ਜੋ, ਤੇ ਜਿੰਨਾ ਲੰਬਾ ਕੱਢਣਾ ਤੁਸੀਂ ਇਹਦਾ ਉਨਾ ਲੰਬਾ ਡਾਇਗਰਾਮ ਕੱਢ ਸਕਦੇ ਹੋ। ਆਹ ਰੋਲਰ ਦਿੱਤਾ ਹੋਇਆ ਪੂਰਾ ਤੁਸੀਂ।
ਹਾਂਜੀ, ਪਹਿਲਾਂ ਵੀ ਆਪਾਂ ਦਿਖਾਈ ਦੇ ਨਾ ਇਹ।
ਹਾਂਜੀ, ਇਹ ਸ਼ੀਟ ਤਿਆਰ ਕਰ ਲੈਣੀ ਹੈ। ਸਕੂਲ ਦੀ ਆ ਗਈ ਨਾ ਆਈਟਮ, ਹੁਣ ਸਕੂਲ ਸ਼ੁਰੂ ਹੋ ਗਿਆ ਨਾ, ਤਾਂ ਕਰਕੇ ਅਸੀਂ ਦਿਖਾ ਰਹੇ ਹਾਂ ਜੀ।
ਹਾਂਜੀ ਹਾਂਜੀ। ਕਿੰਨੇ ਦੀ ਆ ਇਹ?
ਇੱਕ ਇਹ ਵੀ ਜੀ ਸਾਢੇ ਅੱਠ ਸੌ ਰੁਪਏ ਦਾ ਜੀ।
ਓਕੇ ਵੀਰੇ।
ਇਹਦਾ ਇੱਕ ਵਾਰੀ ਚਾਰਜਰ ਕੀਤੇ ਤੇ ਤੁਹਾਨੂੰ ਚਾਰ ਘੰਟੇ ਇਹਦਾ ਬੈਟਰੀ ਬੈਕਅਪ ਮਿਲੇਗਾ ਜੀ।
ਓਕੇ ਬਾਈ।
ਉਸ ਤੋਂ ਬਾਅਦ ਡਬਲ ਫੈਨ ਆ ਗਏ ਜੀ ਆਪਣੇ ਕੋਲ, ਰੋਕ ਲਾਈਟ ਦਾ ਡਬਲ ਟਾਵਰ ਫੈਨ ਉਹਨੂੰ ਕਹਿੰਦੇ ਨੇ। ਇਹਦਾ ਬੈਟਰੀ ਬੈਕਅਪ ਹੈਗਾ ਜੀ ਤਕਰੀਬਨ ਚਾਰ ਘੰਟੇ ਦਾ ਬੈਟਰੀ ਬੈਕਅਪ ਹੈ। ਇਹ ਆਪਣੀ ਮਰਜ਼ੀ ਨਾਲ ਤੁਸੀਂ ਉੱਪਰਲਾ ਪੱਖਾ ਚਲਾਣਾ ਹੈ, ਉੱਪਰਲਾ ਚਲਾ ਲਓ, ਨੀਚੇ ਵਾਲਾ ਚਲਾਣਾ ਹੈ, ਨੀਚੇ ਵਾਲਾ ਚਲਾ ਲਓ।
ਹਾਂਜੀ ਵੀਰੇ।
ਹਾਂ, ਬੜਾ ਵਧੀਆ ਫੈਨ ਹੈ।
ਓਕੇ ਵੀਰੇ।
ਚਾਰੇ ਪਾਸੇ ਜਿੱਧਰ ਮਰਜ਼ੀ ਹਵਾ ਇਹਦੀ ਲੈ ਸਕਦੇ ਹੋ ਰੋਟੇਟ ਕਰਕੇ। ਆ ਕੰਪਨੀ ਪੜਵਾ ਦਿਓ। ਹਾਂ, ਰੋਕ ਲਾਈਟ ਕੰਪਨੀ ਦਾ ਰਹੇਗਾ, ਛੇ ਮੰਥ ਦੀ ਗਰੰਟੀ ਰਹੇਗੀ, ਸੀਜ਼ਨ ਦੀ ਪੂਰੀ ਅਸੀਂ ਗਰੰਟੀ ਦਵਾਂਗੇ। ਇਹ ਪੱਖਾ ਤੁਹਾਨੂੰ ਗਰੰਟੀ 'ਚ ਦੇਣ ਜਾ ਰਹੇ ਹਾਂ ਅਠਾਰਾਂ ਸੌ ਪੰਜਾਹ ਰੁਪਏ ਦੀ ਰੇਂਜ ਵਿੱਚ, ਚਾਰ ਘੰਟੇ ਦਾ ਬੈਟਰੀ ਬੈਕਅਪ ਹੈ ਜੀ।
ਓਕੇ ਵੀਰੇ। ਓਕੇ ਵੀਰੇ, ਬਹੁਤ ਵਧੀਆ ਚੀਜ਼ ਹੈ।
ਉੱਦਾਂ ਆਪਣੇ ਕੋਲ ਜਿਹੜੇ ਨੋਰਮਲੀ ਪੱਖੇ ਨੇ, ਆਪਣੇ ਕੋਲ ਸਾਢੇ ਪੰਜ ਸੌ ਤੋਂ ਸ਼ੁਰੂ ਹੋ ਜਾਂਦੇ ਨੇ।
ਹੈਗੇ ਵੀ ਦੋ ਪੱਖੇ ਨੇ।
ਹਾਂਜੀ, ਉਹ 'ਚ ਡਬਲ ਫੈਨ ਹੈ ਜੀ। ਇੱਕ ਆਹ ਫੈਨ ਆਇਆ ਹੋਇਆ ਜੀ ਆਪਣੇ ਕੋਲ, ਇਹ ਫੈਨ ਵੀ ਬੜਾ ਵਧੀਆ ਹੈ, ਤਿੰਨ ਤੋਂ ਚਾਰ ਘੰਟੇ ਬੈਟਰੀ ਬੈਕਅਪ ਹੈ, ਸਾਢੇ ਨੌ ਸੌ ਰੁਪਏ ਦਾ।
ਪਹਿਲਾਂ ਹੀ ਲਾਉਂਦੇ ਹੁੰਦੇ ਸੀ ਬੜਾ।
ਇਹ ਸਾਢੇ ਨੌ ਸੌ ਰੁਪਏ ਦਾ ਵੀਰ ਜੀ, ਸਵਿੰਗ ਵੀ ਕਰਦਾ ਹੈ ਔਰ ਛੇ ਮੰਥ ਦੀ ਇਹਦੀ ਵੀ ਗਾਰੰਟੀ ਰਹੇਗੀ ਜੀ।
ਕਿੰਨੇ ਦਾ ਇਹ? ਕਿ ਕਿੰਨੇ ਘੰਟੇ?
ਚਾਰ ਘੰਟੇ ਗਾਰੰਟੀ ਦੇ ਨਾਲ ਬੈਟਰੀ ਬੈਕਅਪ। ਤੁਹਾਨੂੰ ਵੀ ਪਤਾ ਗਰਮੀਆਂ ਆ ਰਹੀਆਂ, ਲੰਬੇ ਲੰਬੇ ਕੱਟ ਲੱਗਣੇ ਨੇ, ਇੱਕ ਵਾਰੀ ਲਗਾ ਲਓ।
ਓਕੇ।
ਹਾਂ, ਚਾਰ ਘੰਟੇ ਦਾ ਫੁੱਲ ਬੈਟਰੀ ਬੈਕਅਪ ਰਹੇਗਾ ਔਰ ਪਾਵਰ ਬੈਂਕ ਦੇ ਨਾਲ ਇਹਨੂੰ ਤੁਸੀਂ ਚਾਰਜਰ ਕਰਨਾ ਜੀ।
ਓਕੇ ਵੀਰੇ।
ਤੇ ਇਦਾਂ ਦੀ ਅਸੀਂ ਵੀਡੀਓ ਤੁਹਾਨੂੰ ਅੱਗੇ ਬੜੀਆਂ ਆਈਟਮਾਂ ਆ ਰਹੀਆਂ ਨੇ, ਸੋ ਸਾਰੀਆਂ ਤੁਹਾਨੂੰ ਦਿਖਾਵਾਂਗੇ। ਆਪਣਾ ਪੇਜ ਫੋਲੋ ਕਰ ਲਿਓ, ਵੀਡੀਓ ਆਪਣੀਆਂ ਸ਼ੇਅਰ ਕਰਕੇ ਆਇਆ ਕਰੋ। ਜਦੋਂ ਵੀ ਦੁਕਾਨ ਤੇ ਵਿਜ਼ਿਟ ਕਰਨ ਆਉਂਦੇ ਹੋ, ਸਪੈਸ਼ਲ ਸਾਨੂੰ ਸਕਰੀਨਸ਼ਾਟ ਵਿਖਾਓ, ਤੁਹਾਨੂੰ ਅਸੀਂ ਡਿਸਕਾਊਂਟ ਵੀ ਦਵਾਂਗੇ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਸਾਰਾ ਧੰਨਵਾਦ।
ਓਕੇ ਵੀਰੇ।